ਤਾਂ ਕੁਝ ਜਵਾਬ ਦਿੱਤੇ ਕਿ ਸੰਤੋਸ਼ਤੋਂ ਤੁਸੀਂ ਇਹਨਾਂ ਤੋਂ ਬਿਲਕੁਲ ਵੀ ਨਹੀਂ ਇਹਦੇ ਕੋਈ ਜਵਾਬ ਹੀ ਨਹੀਂ ਹੈਗਾ ਤੁਸੀਂ ਆਪੇ ਦੇਖ ਲਿਆ ਕਿਵੇਂ ਦਰਵਾਜ਼ਾ ਬੰਦ ਕਰਕੇ ਸਾਨੂੰ ਧੱਕਾ ਮਾਰ ਕੇ ਪਿੱਛੇ ਵੀ ਚਲੇ ਗਏ ਨੇ ਕਿਉਂਕਿ ਇਹਨੇ ਕੋਈ ਜਵਾਬ ਹੈ ਨਹੀਂ ਅਸਲੀਅਤ ਇਹ ਹੈ 2022 ਦੇ ਵਿੱਚ ਇਹਨਾਂ ਨੇ ਕੀ ਕੀਤਾ ਸੀਗਾ 2022 ਦੇ ਵਿੱਚ 1200 ਵਿਦਿਆਰਥੀ ਜਿਹੜੇ ਕੇਂਦਰੀਕਰਨ ਦੇ ਖਿਲਾਫ ਲੜਾਈ ਲੜ ਰਹੇ ਸੀਗੇ ਉਹਨਾਂ ਤੇ ਲਾਖੀ ਜਾਇਸ ਇਹਨੇ ਕਰਾਇਆ ਸੀਗਾ ਭਗਵਾਨਤਮਾਨ ਨੇ ਕਰਾਇਆ ਸੀਗਾ 8.5 ਕਰੋੜ ਪਿੱਛੇ ਦੇ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਨ ਨੂੰ ਤਿਆਰ ਹੋ ਸਕਦੇ 2022 ਦੇ ਵਿੱਚ ਅੱਜ ਕੇ ਸਮੂਹੋਂ ਇੱਥੇ ਆ ਰਹੇ ਨੇ ਅੱਜ ਕੇ ਸਮੂਹੋਂ ਕਹਿ ਰਹੇ ਹੋ ਦਵਾਂਗੇ ਮਤਾ ਮਤਾ ਖੇਢੀ ਜਾਂਦੇ ਨੇ ਕਹਿੰਦੇ ਗਵਰਨਰ ਨੂੰ ਮਿਲਿਆ ਗਵਰਨਰ ਦਾ ਘਰ 2 ਕਿਲੋਮੀਟਰ ਦੂਰ ਹੈ ਇਥੋਂ ਕੀ ਪੰਜਾਬ ਸਰਕਾਰ ਜੇ ਜੇ ਕੇਜਰੀਵਾਲ ਤੇ ਕੋਈ ਪਰਚਾ ਹੁੰਦਾ ਬਾਰੇ ਵਿੱਚ ਬਾਰੇ ਵਿੱਚ ਪਹੁੰਚ ਜਾਂਦੇ ਨੇ ਇੱਥੇ ਕਿਉਂ ਨਹੀਂ ਪਹੁੰਚੇ ਪੰਜਾਬ ਸਰਕਾਰ ਅੱਜ ਮੋਦੀ ਹਕੂਮਤ ਨੇ ਹੱਕ ਵਿੱਚ ਬੁਖਤ ਨਹੀਂ ਹੈ ਤੇ ਉਹ ਤੱਕ ਅਸੀਂ ਤੁਸੀਂ ਕਹਿੰਦੇ ਨਵੇਂ ਹੋ ਅਸੀਂ ਪੁਰਾਣੇ ਆ ਸਾਡੀ ਯੂਨੀਵਰਸਿਟੀ 2021 ਦੇ ਵਿੱਚ ਵੀ ਉਹਨੇ ਆਹੀ ਕੀਤਾ ਸੀਗਾ ਜੀ 2021 ਦੇ ਵਿੱਚ ਵੀ ਸੈਨੇਟ ਦੀਆਂ ਚੋਣਾਂ ਨਹੀਂ ਹੋਈਆਂ ਸੀਗੀਆਂ ਅਸੀਂ 28 ਦਿਨ ਇੱਥੇ ਦਿਨ ਰਾਤ ਪ੍ਰੋਟੈਸਟ ਲਾਇਆ ਸੀਗਾ ਉਹ ਉਹਦੇ ਬਾਅਦ ਸੰਘਰਸ਼ ਦੇ ਕਰਕੇ ਹੀ ਸੈਨੇਟ ਦੀਆਂ ਚੋਣਾਂ ਬਹਾਲ ਹੋਈਆਂ ਇਹ ਤੇ ਅੱਜ ਵੀ ਸੰਘਰਸ਼ ਕਰਕੇ ਹੀ ਕਰਾਂਗੇ ਭਗਵਾਨਤਮਾਨ ਸਰਕਾਰ ਨੇ ਜਿਹੜੀ ਜਿਹੜੀ ਸਰਕਾਰ ਹੈ ਇਹਨਾਂ ਨੇ ਉਦੋਂ ਵੀ ਕੁਝ ਨਹੀਂ ਕੀਤਾ ਜਿਹੜੀ ਉਦੋਂ ਉਸ ਟਾਈਮ ਵੀ ਸਰਕਾਰ ਸੀ ਕੀ ਨਾ ਚੁਣਾ ਉਦੋਂ ਕਰਾਉਣ ਦਿੱਤੀਆਂ ਅੱਜ ਵੀ ਇਹ ਸਾਨੂੰ ਗੋਲੀਆਂ ਦੇ ਰਹੇ ਨੇ ਮਿੱਠੀਆਂ ਸਿਰਫ ਗੋਲੀਆਂ ਦੇ ਰਹੇ ਨੇ ਲਾਰੇ ਲਾ ਰਹੇ ਨੇ ਅਸਲ ਦੇ ਵਿੱਚ ਜਿਹੜੀ ਸਰਕਾਰ ਹੈ ਉਹ ਅੱਜ ਲੋਕਾਂ ਦੇ ਨਾਲ ਨਹੀਂ ਖੜੀ ਹੋਈ ਅਸੀਂ ਕਹਿੰਦੇ ਆ ਵੀ ਜੇ ਜੇ ਸੱਚੀ ਹੋਣਾ ਚਾਹੁੰਦੇ ਨੇ ਪਰ ਪਹਿਲਾਂ ਤਾਂ ਜਵਾਬ ਦੇਣ 2022 ਦੇ ਵਿੱਚ ਇਹਨਾਂ ਨੇ ਕੇਂਦਰੀਕਰਨ ਕਿਉਂ ਹੋਣ ਦਿੱਤਾ ਕਿਵੇਂ ਹੋਣ ਦਿੱਤਾ ਉਸ ਤੋਂ ਬਾਅਦ ਅੱਜ ਇਹੋ ਜਿਹੀ ਸੱਚੀ ਕਹਿ ਰਹੇ ਤਾਂ ਇਥੇ ਬਾਕੀ ਸਾਡੇ ਨਾਲ ਮੋਢੇ ਨਾਲ ਮੋਟਾ ਜੋੜਨ ਨਹੀਂ ਤਾਂ ਅੱਜੇ ਮੋਦੀ ਸਰਕਾਰ ਦੇ ਨਾਲ ਰਲੇ ਹੋਏ ਨੇ ਇਹ ਸਾਫ਼ ਗੱਲ ਹੈ ਕੱਲੇ ਮਤਿਆਂ ਤੋਂ ਕੱਲੇ ਹਾਈ ਕੋਰਟ ਦੀਆਂ ਅਪੀਲਾਂ ਤੋਂ ਕੁਝ ਨਹੀਂ ਹੁੰਦਾ ਇਹ ਯੂਨੀਵਰਸਿਟੀ ਸਾਡੇ ਤੋਂ ਖੋਈ ਜਾਊਗੀ ਤੇ ਜ਼ਿੰਮੇਵਾਰ ਹੋਣਗੇ ਆਵਾਂ ਦੇ 10 ਨੂੰ ਵੀ ਆਵਾਂਗੇ ਅਸੀਂ ਨਾਲ ਆ ਤੁਹਾਡੇ ਤਾਂ ਇੱਕ ਇੱਕ ਕਹਿੰਦੇ 10 ਨੂੰ ਵੀ ਆਵਾਂਗੇ ਆ ਕੇ ਤਾਂ ਗਏ ਨਹੀਂ ਕੋਣ ਆ ਕੇ ਗਿਆ ਜੀ ਕੱਲੀਆਂ ਸਟੇਟਮੈਂਟ ਬਾਜੀਆ ਕੱਲੀਆਂ ਫੋਟੋ ਹਾਈ ਕੋਰਟ ਵਾਲੀ ਗੱਲ ਫੋਟੋ ਫੋਟੋ ਨਾਲ ਕੁਝ ਨਹੀਂ ਹੁੰਦਾ ਕਿ ਹਾਈ ਕੋਰਟ ਦੇ ਵਿੱਚ ਆਪਦੀ ਜਿਹੜੀ ਕਹਿੰਦੇ ਵੀ ਅਸੀਂ ਆਹ ਲਾਗੂ ਕਰਤਾ ਪਰ ਉਹ ਹਾਈ ਕੋਰਟ ਨਾਲ ਕੀ ਮਸਲਾ ਹੱਲ ਹੋ ਜੂਗਾ ਅਸੀਂ ਪੰਜਾਬ ਸਰਕਾਰ ਨੂੰ ਸਵਾਲ ਕਰਦੇ ਹਾਂ ਕਿ ਤੁਸੀਂ ਸੰਘਰਸ਼ ਕਰੋ ਮਤਲਬ ਉਹ ਚੀਜ਼ਾਂ ਦੇ ਖਿਲਾਫ ਜੇ ਸੰਘਰਸ਼ ਨਹੀਂ ਹੋਊਗਾ ਤਾਂ ਇਹ ਅਸੀਂ ਨਹੀਂ ਜਿੱਤਣ ਲੱਗੇ ਇਹ ਸਾਡੀ ਗੱਲ ਸਾਫ਼ ਹੈ ਕਿਸ ਤਰ੍ਹਾਂ ਚਾਹੁੰਦੇ ਹੋ ਚਾਹੁੰਦੇ ਕੀ ਹੋ 92 ਮੈਂਬਰ ਇਹਨਾਂ ਦੇ ਦਿੱਲੀ ਪਹੁੰਚ ਜਾਂਦੇ ਆ ਸੰਘਰਸ਼ ਇਸ ਤਰ੍ਹਾਂ ਹੁੰਦਾ ਹੈ ਜੰਤਰ ਮੰਤਰ 2011 ਦਾ ਇਹਨਾਂ ਨੂੰ ਭੁੱਲ ਗਿਆਗਾ ਸੈਂਟਰ ਦੇਸ਼ ਖਿਲਾਫ ਕੋਟਾਂ ਤੋਂ ਕਿੰਨੀਆਂ ਅਸੀਂ ਉਮੀਦਾਂ ਰੱਖਦੇ ਆ ਕਿਸਾਨ ਅੰਦੋਲਨ ਵੇਲੇ ਕੀ ਕੋਰਟ ਨੇ ਔਰ ਜਿੱਤ ਕੇ ਦਿੱਤਾ ਸੰਘਰਸ਼ ਕਰਨਾ ਬਲੇ ਪਾਣੀਆਂ ਦਾ ਮਸਲਾ ਹੈ ਬੀਬੀਆਂ ਬੀ ਦਾ ਮਸਲਾ ਹੈ ਕਿਹੜੇ ਮਸਲੇ ਦੇ ਆ ਉਹਨਾਂ ਮਸਲਿਆਂ ਤੇ ਇਹਨਾਂ ਤੋਂ ਜਵਾਬ ਮੰਗਦੇ ਆ ਤੇ ਜਦੋਂ ਵੀ ਇਹ ਆਉਣਗੇ ਅਸੀਂ ਉਹਨਾਂ ਤੋਂ ਜਵਾਬ ਮੰਗਾਂਗੇ